ਜੀ ਆਪਣਾ?
ਮਲੂਕ ਸਿੰਘ।
ਅ, ਮਲੂਕ ਸਿੰਘ ਜੀ, ਜਿਹੜੇ ਆਪਾਂ ਉਰੇ ਖੜੇ ਆ, ਮੰਦਿਰ ਦਾ ਕੀ ਨਾਮ ਹੈ, ਕਿਸ ਨਾਮ ਤੋਂ ਵੱਜ ਜਾਣਿਆ ਜਾਂਦਾ?
ਮਾਤਾ ਕੌਸ਼ਲਿਆ ਦੇਵੀ ਨਾਮ।
ਅੱਛਾ, ਕਿਹੜਾ ਇਲਾਕਾ ਹੈ ਜੀ ਇਹ?
ਇਹ ਕੁੜਾਮ।
ਕੁੜਾਮ।
ਪਟਿਆਲਾ।
ਅੱਛਾ, ਕਿੰਨਾ ਕੁ ਪੁਰਾਣਾ ਤੇ ਇਤਿਹਾਸਿਕ ਮੰਦਿਰ ਹੈ ਜੀ ਇਹ?
ਇਹ ਤ੍ਰੇਤੇ ਯੁੱਗ ਦਾ ਹੀ ਇਤਿਹਾਸ ਤੇ ਮੰਦਿਰ ਤੇ ਉੱਨੀ ਸੌ ਨੜਿਨਵੇਂ ਚ ਬਣਿਆ, ਕਿਉਂਕਿ ਡਾਕਟਰ ਮਨਜੀਤ ਸਿੰਘ ਰੰਧਾਵਾ ਸੀਐਮ ਮਾਤਾ ਕੌਸ਼ਲਿਆ ਹਸਪਤਾਲ ਦੇ ਸੀ।
ਹੂੰ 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 ਹੂੰ
ਉਹਨਾਂ ਨੇ ਅੰਮ੍ਰਿਤਸਰ ਤੋਂ ਤੁਰਦੇ ਤੁਰਦੇ ਆਪਣੇ ਪਟਿਆਲਾ ਜੋਬ ਕੀਤੀ।
ਹੂੰ।
ਉਹਨਾਂ ਨੇ ਫਿਰ ਆਪਣੇ ਮਾ- ਫਿਰ ਉਹਨਾਂ ਨੇ ਕੀਤੀ ਖੋਜ ਕਰਦਿਆਂ ਘੜਾਮ ਆਏ ਬਈ ਉਹਨਾਂ ਦਾ ਜਨਮ ਰਾਮ ਜੀ ਦਾ ਘੁਰਾਮ ਹੈ ਤੇ ਉਹਨਾਂ ਦੇ ਪੇਕੇ ਘਰ ਮਾਤਾ ਕੌਸ਼ਲਿਆ ਦੇ ਘੜਾਮ ਹੈ।
ਜੀ ਹੂੰ। ਅੱਛਾ, ਰਾਮਚੰਦਰ ਭਗਵਾਨ ਜਿਹੜੇ ਸੀਗੇ, ਉਹਨਾਂ ਦਾ ਜਨਮ ਉਰੇ ਹੋਇਆ?
ਹਾਂਜੀ।
ਤੇ ਉਹਨਾਂ ਦਾ ਮਾਤਾ ਦਾ ਵਿਆਹ ਉਰੇ ਹੋਇਆ ਸੀਗਾ?
ਹਾਂਜੀ, ਇੱਥੇ ਹੋਇਆ।